ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਪਰਾਂ ਨੂੰ ਹੋ।
ਲਾ ਯਾ ਸਿਰਾ ਪਟਵਾਰੀ ਤਾਂ ਤੂੰ ਆਏ ਲਾ ਲਾ ਤਾਂ ਹੀ ਨਹੀਂ ਚੱਕਰਿਆ।
ਹੂੰ।
ਇੱਕ ਤਾਂ ਹੋ ਗਏ ਲੇਟ ਆਪਾਂ ਹੈਂ।
ਪਟਵਾਰੀ ਨੂੰ ਪਹਿਲਾਂ ਫੋਨ ਤਾਂ ਕੀਤਾ ਸੀ, ਕਹਿੰਦਾ ਮੈਂ ਖੜ ਜੂੰ, ਤੇ ਮੁੜ ਕੇ ਭੈਣ ਦਾ ਯਾਰ ਕਹਿੰਦਾ ਹੈਂ ਹੈਂ
ਓਏ ਆਏ ਤਾਂ ਕਹਿੰਦੇ ਹੁੰਦੇ ਅਫਸਰੇ, ਆਏ ਕਾਹਨੂੰ ਟੱਕਰ ਦਿਆ ਯਾਰ।
ਮੁੜ ਕੇ ਟੱਕਰ ਹੀ ਨਹੀਂ।
ਨਾ ਨਾ ਨਾ, ਇਹ ਤਾਂ ਕੁਦਰਤ ਤੜਕੇ ਤੜਕੇ ਮਿਲ ਜੇ ਤਾਂ ਜਾਂ ਘਰੇ ਕੋਈ ਹੱਥ ਨਹੀਂ ਮਿਲ ਜੇ।
ਹੁਣ ਕੱਲ ਦੀ ਛੁੱਟੀ ਆ ਗਈ ਜੀ, ਮਤਲਬ 2 ਦਿਨਾਂ ਦੀਆਂ ਛੁੱਟੀਆਂ ਆ ਗਈਆਂ, ਉਦੋਂ ਬਾਅਦ ਮਿਲੂ ਆਪਾਂ ਨੂੰ।
ਉਹ ਚੱਲ ਕਿਧਰੇ ਨਹੀਂ ਭੱਜਦਾ ਯਾਰ, ਉਹਦਾ ਚੱਕਰ।
ਨਹੀਂ ਯਾਰ, ਮੇਰੇ ਅੱਗ ਲੱਗੀ ਪਈ ਐ ਇਹ ਗੱਲ ਦੀ।
ਓਏ ਅੱਗ ਤਾਂ ਤੇਰੀ ਗੱਲ ਮੰਨ ਗਿਆ ਸ਼ਰਾ, ਪਰ ਇਹ ਯਾਰ ਜਿਹੜੀ ਚੀਜ਼ ਆਪਣੀ ਪਈ ਹੈ ਜਾਇਦਾਦ ਉਹ ਤਾਂ ਪਈ ਆ ਨਾ।
ਹਾਂ, ਉਹ ਤਾਂ ਪਈ ਐ, ਫਿਰ ਆਪਾਂ ਕਢਾਈਏ ਤਾਂ ਸਹੀ ਪਾਪਾ।
ਕਿੱਦਾਂ ਭੈਣ ਦੇ ਖਾਸਮ ਦੇਖ ਅੱਜ ਕਿ ਮੈਂ ਚੁੰਬੜਦੇ ਸੀ।
ਹੋਰ ਕਿਵੇਂ ਚੁੰਬੜਦੇ ਸੀ ਹਨਾ, ਕਿਵੇਂ ਗੱਡੀਆਂ ਮਗਰ ਖੁੰਡੇ ਲੈ ਲੈ ਆਉਂਦੇ ਸੀ, ਇਹ ਕੀ ਗੱਲ ਬਣੀ?
ਮੈਂ ਤਾਂ ਕਦੇ ਮੇਰੀ ਪੀਤੀ ਹੁੰਦੀ ਉੱਤੇ ਚੜਾ ਆਂਦਾ ਮੈਂ।
ਹਾਂ, ਮੈਂ ਤਾਂ ਕਹਿ ਤਾ ਕੋਈ ਸੰਗਿਆ ਨਹੀਂ, ਮੈਂ ਆਹ ਫੜ ਲਓ।
ਠੀਕ ਆ ਫਿਰ ਕਹਿਣੀ ਸੀ, ਹੱਕ ਬਣਦਾ ਜਦੋਂ ਹਟਦੇ ਹੀ ਨਹੀਂ ਹੈ।
ਹੋਰ ਫਿਰ ਇਹ ਚ ਕੀ ਗੱਲ ਹੈ? ਹਾਂ।
ਹੈਂ
ਹੂੰ, ਤੂੰ ਐਂ ਕਰ, ਆਪਦੇ ਹਿਸਾਬ ਨਾਲ ਫਿਰ ਕਰਮਾਂ ਕਰਮਾਈਆਂ ਮਾਰ ਕੇ ਦੇਖ ਲੈ।
ਹਾਂ ਮੈਂ ਤੈਨੂੰ ਦੱਸਦਾ ਨਾ, ਐ ਤਾਂ ਮੈਨੂੰ ਪਤਾ ਠੱਡੇ ਲੱਗੇ ਆ ਜਿਹੜੇ, ਠੱਡੇ ਜਿਹੜੇ ਲੱਗੇ ਆ ਨਾ,
ਹਾਂ, ਹੈਂ, ਪੁਰਾਣੇ ਉਹ ਤੇ ਆ ਜਾਣਗੇ ਆਪਾਂ ਨੂੰ।
ਚਾਉਣ ਦੀ ਉਹ ਨਿਸ਼ਾਨੀ ਆ ਮੈਨੂੰ। ਤੈਨੂੰ ਮੈਂ ਬਾਹਣ ਮਿਣਕੀ ਦੱਸੂ ਕਰਮਾਂ ਨਾਲ, ਕਰਮਾਂ ਨਾਲ ਹੀ ਪਤਾ ਲੱਗ ਜੂ ਕਿੰਨਾ ਬਾਹਣ।
ਚੱਲ ਫਿਰ ਮਿਣ ਕੇ ਦੱਸ, ਆ ਜਾ ਆ ਜਾ। ਉਹ ਵੱਟ ਤੋਂ ਲੱਗੇਗਾ,
ਤੂੰ ਪਹਿਲਾਂ ਤਾਂ ਇਹਦੀਆਂ ਮਾਰ, ਫਿਰ ਆਪਣੇ ਵਾਲੇ ਦੀਆਂ, ਫਿਰ ਪਤਾ ਲੱਗੂ। ਇੱਥੋਂ ਚੱਲ, ਇਹ ਉਹ ਬੱਟ ਤੇ ਆ ਜਾ।
ਇਹਦੀਆਂ ਮਾਰ ਲੈ।
ਕਰਮਾਂ ਇੱਕ ਤਾਂ ਹੁੰਦਾ ਪਾਸਾ 36 ਦਾ, ਇੱਕ 40 ਦਾ, ਤੇ ਹੁਣ ਆਪਾਂ ਲੰਮਾਈ ਵੀ ਮਿਲ ਲਾਂਗੇ ਦੂਜੇ ਨੂੰ।
ਹਾਂ, ਅੱਛਾ, ਇਹ ਕਿੱਲਾ ਬਣਦਾ ਹੈ 36 36 40 ਦਾ ਕਿੱਲਾ।
ਹਾਂ ਕਿੱਲਾ 36 40 ਦਾ। ਹਾਂ
ਠੀਕ ਹੈ।
ਕਰਮਾਂ ਦਾ ਸਿਰ ਅੱਗੇ ਕਰਮਾਂ ਨਾਲ ਹੀ ਮਿਲਦੇ, ਅੱਗੇ ਕਿਹੜਾ ਪੀਤੇ ਜਗਦਾ ਸੀ ਕੋਈ। ਇੱਥੋਂ ਇਹ ਯਾਦ ਰੱਖਣੀ, ਮੈਂ ਭੁੱਲ ਗਿਆ। ਚੰਗਾ, 1 ਤੇ 2 3
1 2 3 4
4 5 6 7 8।
5 6 7 8
ਕਿੰਨੀਆਂ ਹੋ ਗਈਆਂ?
8 8।
8।
ਹੂੰ,
ਤੇ ਆ ਪਏ ਸੀ
ਹਾਂ, ਪੈਰ 'ਚ ਆ ਅਗਲਾ ਧਾਰਾ, ਅਗਲਾ 9 ਹੋ ਜਾਣਗੀਆਂ।
ਹੁਣ ਆਹ 9 ਤੇ ਮੇਰੇ ਡਲੇ ਵਾਲੇ ਆ ਡਲੇ।
ਹਾਂ, 9। ਹਾਂ, ਐ ਯਾਰ ਕਿਹੜੀਆਂ?
10 11, ਖੋਜਾ ਖੋਜਾ ਛੋਟੀ ਰਹਿ ਗਈ ਇੱਥੇ ਇੱਥੇ।
ਹੂੰ, ਹਾਂ ਹਾਂ, 11।
11
ਹਾਂ, 12।
12 13,
13,
14,
14,
15, 38, 39 ਤੇ 40।
15, 40।
40 ਵਾਂਗੂ ਆ, 40 ਚ ਬੱਟ ਆ ਗਈ।
ਹਾਂ ਹਾਂ, ਇਹ ਵੱਟ ਆ ਗਈ ਆਪਣੀ।
ਹੁਣ ਤੂੰ ਲਾ ਲਾ ਆਪਣੇ ਵਾਲਾ ਮਿਣੀਏ।
ਆਪਣੇ ਵਾਲਾ?
ਹਾਂ ਵੀ ਮਿਲ ਗਏ ਨਾਲ ਆਪਣਾ।
ਹਾਂ, ਇਹ 'ਚ ਤਾਂ ਪਾਣੀ ਲਾ ਰੱਖਿਆ ਆਪਾਂ।
ਵੱਟ ਚ ਪਤਾ ਨਾ ਲੱਗੂ ਨਿਸ਼ਾਨੀ ਦਾ।
ਹੈਂ?
ਉਹ ਉੱਥੋਂ ਖੰਭੇ ਕੋਲ ਆ।
ਖੰਭੇ ਕੋਲੋਂ ਮਿਲ ਲੈ।
ਤੂੰ ਐਂ ਕਰ ਯਾਰ, ਮੈਂ ਉਹ ਪੀਤਾ ਨਹੀਂ, ਫਿਰ ਅਗਲਾ ਦੇਖ ਲੈਂਦਾ, ਅਗਲਾ ਕਹਿੰਦਾ ਬਾਹਣ ਮਿਣਦੇ ਫਿਰ ਜੇ ਪਹਿਲਾਂ ਹੀ ਪਤਾ ਲਗਾਏਗਾ ਹੈ ਫਿਰ।
ਹਾਂ, ਪੀਤੀ ਚੱਕ ਲਿਆਂਦੇ ਪਾਪਾ ਯਾਰ। ਤੇ ਮਿਲਣੀ ਆਪਾਂ ਨੂੰ ਕੌਣ ਰੋਕ ਦੂ ਯਾਰ, ਇਹੀ ਗੱਲ ਆ।
ਉਹ ਤੁਹਾਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਯਾਰ, ਫੀਤੇ ਨਾਲ 100 ਰੌਲਾ ਪੈਂਦਾ, ਕੋਈ ਆਪਦਾ ਹਿਸਾਬ ਤਾਂ ਲਾ ਪਹਿਲਾਂ, ਕੀ ਪਤਾ ਵੱਧ ਹੋਣ ਹੀ ਨਾ।
ਵੱਧ ਹੈਗਾ ਮੈਨੂੰ ਪਤਾ ਹੈ।
ਓਏ ਉਹ ਤਾਂ ਤੇਰੀ ਗੱਲ ਮੰਨ ਗਿਆ।
ਜਦੋਂ ਫਰਦ ਦੱਸਦੀ ਆਪਾਂ ਕਢਾਈ ਹੈ ਫਰਦ।
ਉਹ ਫਰਦ ਚ ਕਈ ਵਾਰੀ ਨਾ ਬੁੜਿਆਂ ਦੇ ਕੰਮ ਹੀ ਇਹ ਵੱਧ ਘੱਟ ਚੜ ਜਾਂਦਾ, ਊਂ ਅਗਲਾ ਭਾਈ ਵੰਡ ਪੂਰੀ ਕਰ ਜਾਂਦੇ, ਕਈ ਗੱਲਾਂ ਹੁੰਦੀਆਂ ਨੇ।
ਐਂ ਤਾਂ ਹੁੰਦਾ ਹੈ।
ਹੁਣ ਜਦੋਂ ਬਾਹਣ ਬੈ ਲਿਆ ਸੀ ਨਾ ਵਿੱਚ ਬਾਪੂ ਨੇ, ਕਈ ਵਾਰੀ ਉਹ ਚੋਂ ਵੱਧ ਘੱਟ ਚੜ ਜਾਂਦਾ, ਇਹ ਚ ਕੀ ਹੈ?
ਹਾਂ ਹਾਂ ਹਾਂ, ਬਾਪੂ ਨੇ ਉਹ ਆਪਾਂ ਕਿੰਨੇ ਕ ਬਣ ਕੇ ਬੈ ਲੈਤਾ ਸੀਗਾ।
ਹੋਰ ਤਾਂ ਕੀ ਭੈਣ ਦੀ ਫੁੱਦੀ ਠੱਡੇ ਲਏ ਸੀ, ਲਿਆ ਸੀ ਸ਼ੀਕ ਨਾਲ ਬਾਹਣ ਦੀਆਂ ਹੋਰ ਇੱਥੋਂ ਲੈ।
ਠੀਕ ਨਾਲ ਹੀ
ਹਾਂ ਇੱਥੋਂ ਲਾ ਤੂੰ ਮਿਣ ਯਾਰ, ਤੂੰ ਮਾਰ ਕਰ ਬਾਂਹ।
ਇੱਥੋਂ।
ਹਾਂ ਮੈਂ ਇੱਥੋਂ ਨਹੀਂ ਪਤਾ ਲੱਗ ਗਿਆ ਤੈਨੂੰ, ਇੱਕ ਪੈਰ ਤੋਂ ਦੁਬਾਰੇ ਵਾਲੇ ਚ ਲੈ ਚੱਲ।
ਹਾਂ ਹਾਂ, ਪਤਾ। ਹਾਂ ਹਾਂ, 1, 2,
ਹਾਂ ਗਿਣੀ ਜਾਈ, ਦੋ ਵੱਜੀ ਰੱਖ ਕਰਮ।
3,
ਹਾਂ ਫਿਰ ਤੂੰ
4, 5,
ਚਾਰ ਹੋ ਗਿਆ, ਪੰਜ, ਛੇ,
6, 7, 8, 9, 10, 11, 12, 13, 14,
ਸੱਤ, ਅੱਠ, ਖਿੱਚ ਕੇ, ਹਾਂ, 11, 12, 13, 14,
28, 29, 30, 31 ਆ ਪਾਪਾ।
28, 29, 30। ਇਹ ਤਾਂ ਕੰਜਰ ਦੀ ਗੱਲ ਪੱਕੀ ਆ ਓਏ।
ਹਾਂ,
ਬਾਹਣੀ ਫਿਰ ਇੱਥਾਂ ਤਾਂ ਖਾਸਾ ਘਟ ਗਿਆ ਹੈ,
ਆਖੀ ਨਾ ਤੈਨੂੰ ਮੈਂ ਘਟਦਾ ਹੈ।
ਗੱਲ ਤੇਰੀ ਮੰਨ ਗਿਆ ਮੈਂ।
ਹਾਂ,
ਇਹ ਤਾਂ ਤੂੰ ਐ ਲਾ ਲੈ ਫਿਰ ਯਾਰ, ਹੁਣ ਕਣਕ ਤੋਂ ਪਹਿਲਾਂ ਰੌਲਾ ਪੈਣਾ ਚੰਗਾ ਸੀ, ਹੁਣ ਪਰ ਕਣਕ ਛੱਡਾ ਲਾ ਦਿਆਂਗੇ,
ਕਣਕ ਚ ਹੋਰ ਆਪ ਆਪ ਵੱਢ ਲਾਂਗੇ ਆਪਾਂ, ਇਹ ਚ ਕੀ ਆ?
ਆਹੀ ਆ ਬੀ ਬੋਹੜਾ ਦੇ ਦਿਆਂਗੇ 20 ਸੇਰ,
ਉਹ ਵੀ ਨਹੀਂ ਦਿੰਦੇ ਆਪਾਂ ਨੂੰ, ਕੀ ਲੋੜ ਹੈ ਯਾਰ, ਆਪਦਾ ਵਾਹਣ ਹੈ।
ਪਰ ਆਮਦਨ ਖਾਧੀ ਇੰਨੇ ਸਾਲ ਹਨਾ।
ਹਾਂ ਹਾਂ, ਉਦਣ ਖਾਧੀ ਐ ਇੰਨਾ ਟਾਈਮ।
ਇਹ ਵੀ ਗੱਲ ਸੀ।
ਆਪਾਂ ਜੰਮ ਪਾਵਾਂਗੇ ਆਪਾਂ ਜੰਮ। ਹਾਂ, ਜਮਾ ਓਕੇ, ਸਹੀ ਤਾਂ ਮਿਲਿਆ, ਹੋਰ ਕੀ ਉਦੋਂ ਉੱਤੇ ਕੀ ਮਿਲਣਾ ਮੈਂ।
ਹਾਂ ਸਹੀ ਮਿਲਿਆ ਜਮਾ। ਅੱਛਾ ਇਹ ਤਾਂ ਕਰਦਿਆਂ ਗੱਲ ਭੈਣ ਨੂੰ ਕਢਾ ਲਾਉਣ ਜੇ ਨਹੀਂ ਅੱਛਾ ਘੱਟ ਕਰਕੇ
ਹਾਂ। ਤੜਕੇ ਕਰ ਲੈ, ਹੋਰ ਕੱਟ ਤਾਂ ਕਰ ਲੈ।
ਖੜ ਖੜ ਜਾਓ, ਖੜ ਜਾਓ, ਮੈਂ ਮਰਵਾਉਣਾ ਕਰਮਾ।
ਆ ਆ ਗਿਆ ਪਾਪਾ, ਉਹ
ਖੜ ਜਾਓ।
ਇਹ ਕਿੱਧਰ ਬੈਠਾ ਸੀ ਲਾੜਾ ਆਪ ਬੋਲ ਹੀ ਨਹੀਂ ਆਪਾਂ।
ਬੰਤ ਆ ਗਿਆ। ਇੱਧਰ ਹੀ ਚੱਲ ਜਾ ਯਾਰ।
ਖੜ ਜਾ, ਖੜ ਜਾ।
ਜਿਹੜਾ ਆਪਣਾ ਬੋਲ ਬੁਲਾ ਰਹੀ ਹੈ ਨਹੀਂ, ਚੱਲ
ਆ
ਹੁਣ ਖੜਦੇ ਕਿਉਂ ਨਹੀਂ?
ਉੱਥੇ ਕਚਹਿਰੀਆਂ 'ਚ ਲੜੀ ਗਏ ਯਾਰ।
ਤੂੰ
ਖੜ ਕੇ ਗੱਲ ਕਰੋ।
ਖੜਨ ਨੂੰ ਅਸੀਂ ਡਰਦੇ ਆ, ਕੋਈ ਉਹ ਬੋਲ ਚਾਲੀ ਨਹੀਂ ਆਪਣੀ ਕਾਹਦਾ ਖੜੀ ਹੈ ਯਾਰ।
ਹੂੰ।
ਐ ਕਰਮਾ ਕੇ ਮਾਰਦੇ ਫਿਰ ਮੈਂ ਤਾਂ ਫੀਤਾ ਲੈ ਲਓ, ਔਖੇ ਹੋਈ ਜਾਂਦੇ ਹੋ।
ਕਾਹਦੀਆਂ ਕਰਮਾਂ ਸੀ ਆਪਦਾ ਹਿਸਾਬ ਕਿਤਾਬ ਲੈਣੀ ਚਾਰ ਉਹ ਜਦੋਂ ਚਾਰ
ਕਾਹਦਾ ਹਿਸਾਬ ਕਿਤਾਬ ਲੈਂਦੇ ਹੋ?
ਸਾਡਾ ਅੱਧਾ ਕਿੱਲਾ ਬਣਦਾ ਯਾਰ।
ਕਨਾਲ ਫਰਦ ਜਿਵੇਂ ਤੇਰੇ ਸਾਹਮਣੇ ਆਈਆਂ
ਕਾਹਦੀਆਂ ਚਾਰ ਕੋਲੇ ਮਾਲਕਾਂ ਨੇ ਬੈ ਲਈ ਐ।
ਹਾਂ।
ਬਾਏ ਲੈ। ਅੱਛਾ ਕੱਲੇ ਨਹੀਂ ਲੈ ਲਈ ਤੂੰ, ਜਿਹੜੀ ਪਿਓ ਵਾਲੀ ਢੇਰੀ ਉਦੋਂ ਬਾਅਦ ਕਿਹੜਾ ਲਿਆ ਤੂੰ ਪਿਓ ਵਾਲਾ?
ਹਾਂ, ਜੇ ਕੱਲੇ ਨਹੀਂ ਲਈ ਐ ਤੇ ਲਈ ਐ ਚਾਰ ਕਨਾਲ।
ਸਾਨੂੰ ਤਾਂ ਪਤਾ ਨਹੀਂ ਲੱਗਾ, ਅੱਛਾ ਰਾਤ ਨੂੰ ਲੈ ਗਿਆ।
ਹਾਂ, ਸੋਨੂੰ ਕੀ ਪਤਾ ਲੱਗੇ?
ਹੂੰ।
ਮਾਰੀ ਇਹਨਾਂ ਰਹਿਣ ਦੇ ਉਹਨੂੰ, ਲਿਆ ਨਾ ਗੁਰਦਿਆਲ ਨੂੰ, ਠੂਠੇ ਨੂੰ ਕਿੱਧਰ ਗਿਆ
ਹਾਂ, ਗੁਰਦਿਆਲ ਤਾਂ ਘਰੇ ਆ, ਮੈਂ ਕਿਹਾ ਮੈਂ ਜਾਣਾ, ਮੈਨੂੰ ਪਤਾ ਸੀ ਜਾਓਗੇ।
ਫੇਰ? ਉਹ ਤੇ ਮਿੰਟੀ ਵਾਲੇ ਦੇ ਨੂੰ ਸੀਗਾ।
ਹਾਂ, ਉਹ ਮੈਂ ਕਿਹਾ ਮੈਂ ਵੀ ਸੀ।
ਹਾਂ ਨਹੀਂ ਤੂੰ ਹੁਸ਼ਿਆਰ ਮੂਹਰੇ ਲੱਗ ਕੇ ਚੱਲ ਪਿਆ ਤੂੰ।
ਹਾਂ, ਹੁਸ਼ਿਆਰ ਹੀ ਆ ਮੈਂ।
ਫੇਰ
ਕਾਹਦੇ 2 ਘੰਟੇ ਉਸਨੂੰ ਕਰਮਾ ਮਾਰਦੇ ਫਿਰ ਕਾਹਦੀਆਂ ਕਰਮਾ ਮਾਰ?
ਤੇ ਅਸੀਂ ਆਪਦੇ ਮਾਰਾਂਗੇ ਯਾਰ।
ਸਾਡਾ ਬਾਣ ਹੈ।
ਸਾਡੇ ਹੀ ਆਪਦੇ ਮੱਥੇ ਤੇ
ਹਾਂ।
ਹਾਂ, ਸਾਡੇ ਬਾਣ ਚ ਕੀ ਮਤਲਬ ਹੈ ਫਿਰ?
ਮਾਰਨਗੇ ਹੀ ਆ। ਆ ਛੋਟਾ ਬਾਣਾ ਆ ਚਾ ਉਹ ਤੁਹਾਡੇ ਛੱਡਾ ਮੈਨੇ 40 ਕਰਮਾ, ਸਾਡੇ ਭੈਣ ਚੋਦੀਆਂ ਬੱਤੀ ਵੀ ਨਹੀਂ ਪੂਰੀਆਂ, ਸਾਡੀਆਂ 30 ਵੀ ਨਹੀਂ ਪੂਰੀਆਂ ਹੋਈਆਂ ਯਾਰ।
ਹਾਂ ਹਾਂ, ਤੇ ਕੋ ਬਰਾਬਰ ਬਾਟਾ ਤੇਰਾ ਕਿਵੇਂ ਘਟ ਗਿਆ?
ਹਾਂ।
ਆ ਹੋਈਆਂ ਨਹੀਂ ਤੀ।
ਮਾਰੀ ਜਾਂਦਾ ਉਹੀ ਆਪਦੀਆਂ ਉਹੀ ਗੱਲ ਫਿਰ
ਹਾਂ,
ਅਸੀਂ ਆਪਦਾ ਤੜਕੇ ਇਕੱਠ ਕਰਾਂਗੇ।
ਕਾਹਦਾ ਇਕੱਠ ਕਰੇਗਾ ਤੂੰ?
ਕਰਾਂਗੇ ਯਾਰ ਅਸੀਂ।
ਹਾਂ,
ਕਰਨਾ ਹੀ ਪਊ ਹੁਣ।
ਹਾਂ।
ਮਾਲਕ ਨੇ ਬੈ ਲਈ ਹੈ ਚਾਰ ਕਨਾਲ।
ਹਾਂ ਤੜਕੇ ਸੌ ਸਿਫਤ ਵੀ ਹੋ ਜਦੋਂ ਚਾਰ ਕਣਾ ਜਿਹੜੀ ਵੱਧ ਨਾ ਕਰਾ ਲਈ ਬੈਠ ਤੜਕੇ ਉੱਥੇ ਸੌ ਸਿਫਤ ਤੂੰ ਸੱਚ ਚ
ਹਾਂ, ਤੇ ਵੱਧ ਕਦੀ ਬੈ ਲਈ ਹੈ। ਹਾਂ, ਉਹ ਤੜਕੇ ਮੈਂ ਕਰੂੰ ਇਕੱਠ ਕਾਹਦੀ ਤੂੰ ਨਾ।
ਬੈ ਐ ਪੁੱਛ ਪਾਪਾ ਯਾਰ, ਖੜ ਜਾ।
ਹਾਂ, ਕੀ ਤਾਂ ਸੰਮਣ ਕਿਆ ਤੋਂ?
ਬੈ ਕੀ ਤੋਂ ਲੈਤੀ ਤੁਸੀਂ? ਹਾਂ, ਕੰਮ ਓਏ
ਕਿਹੜੇ ਸੰਮਣ ਕਾ
ਹਾਂ
ਮਰੀ ਜਾਂਦਾ।
ਤੂੰ ਰਾਤ ਨੂੰ ਲੈ ਗਿਆ। ਅੱਛਾ ਵਾ
ਹਾਂ।
ਹਾਂ, ਉਹ ਤਾਂ ਜਿਉਂਦੇ, ਉਹ ਤਾਂ ਨਹੀਂ ਮਰ ਗਏ।
ਸਾਨੂੰ ਪਤਾ ਨਹੀਂ ਲੱਗ ਤੂੰ ਕਿੱਥੇ ਉਹ ਜਿਹੜੀ ਲਈ ਹੈ, ਕਿੱਥੇ ਆ ਉਹ, ਕਿੱਥੇ ਆ?
ਕਿਹੜੀ ਚਾਹ ਦੇਖ ਇੱਥੇ ਲਈ ਤੇ ਹੋਰ
ਅੱਛਾ ਉਹ ਵਿੱਚ ਹੀ ਰਲ ਗਈ,
ਹਾਂ।
ਹੁਣ।
ਪਹਿਲਾਂ ਤਾਂ ਕਦੇ ਉਹਦਾ ਨਾਂ ਬੋਲਿਆ ਨਾ ਇੱਥੇ।
ਹਾਂ, ਨਾ ਨੇ ਬੋਲਿਆ, ਉਹ ਤਾਂ ਰੌਲਾ ਨਹੀਂ ਪਾਇਆ ਜਾਣ ਕੇ ਵੀ ਕਢਾ ਲੈਣ ਲਵੇ, ਕੋਈ ਹੋਰ ਨਾ ਲੈ ਲੇ। ਉਹ ਅੰਦਰ ਅੰਦਰ ਮੈਂ ਲੈ
ਅੱਛਾ
ਹਾਂ।
ਲਈ।
ਠੀਕ ਆ, ਉਹ ਸੰਮਣ ਕੇ ਕਮਲੇ ਸੀ ਤੁਹਾਨੂੰ ਦੇ ਕੇ ਚੋਰੀਆਂ।
ਹਾਂ, ਕਿਉਂ ਤੂੰ ਪੈਸੇ ਦਿੱਤੇ ਐ?
ਹਾਂ ਪੈਸੇ ਦਿੱਤੇ ਆ ਕਿਉਂ ਯਾਰ?
ਜੇ ਸਾਡਾ ਬਾਣ ਬਣਦਾ ਤਾਂ ਅਸੀਂ ਕਣਕ 'ਚ ਵੱਟ ਪਾਵਾਂਗੇ।
ਹਾਂ,
ਐ
ਮੈਂ ਤੈਨੂੰ ਹੁਣੀ ਪਵਾ ਦੇਣਾ, ਆ ਜਾ।
ਉਹਦਾ ਪਾਵਾਂਗੀ ਨਾ ਪੰਚਾਇਤ
ਹਾਂ,
ਪਾਵਾਂਗੇ ਅਸੀਂ। ਹਾਂ,
ਪਵਾਉ,
ਕਾਹਦੀ ਪਾਏਗਾ ਤੂੰ?
ਪੰਚਾਇਤ ਕਰਾਂਗੇ। ਹਾਂ।
ਪੰਚਾਇਤ ਪਵਾਉ, ਤੂੰ ਕੀ ਪਵਾਏਂਗਾ?
ਕਰੂ ਪੰਚਾਇਤ ਨਾ।
ਹਾਂ।
ਤੁਸੀਂ ਗੱਡੀਆਂ ਕਾਹਦੀਆਂ ਚੜਾਉਂਦਾ ਸੀ ਮੇਰੇ ਤੇ?
ਉਹ ਆਦਾ ਸ਼ੁਕਰ ਕਰ ਮੇਰੀ ਪੀਤੀ ਮੈਂ ਲਾਤਾ ਦਾ ਤੁਹਾਨੂੰ
ਹਾਂ।
ਮੋ ਬਸ ਕਾਹਦੇ
ਮੈਨੂੰ।
ਉਹ ਤਾਂ ਮੈਂ ਰੋਕਤਾ
ਹਾਂ,
ਹਾਂ ਮੇਰਾ ਬੱਲੀ
ਬਾਪੇ ਨੂੰ ਵੀ ਨਾ ਰਹਿਣ ਦੇ ਯਾਰ।
ਅੱਛਾ,
ਵਧਿਆ ਪਿਆ ਯਾਰ ਉਦੋਂ ਦਾ ਚਾਰ ਕਨਾਲਾਂ
ਹੋਰ।
ਹਾਂ,
ਜਦੋਂ ਦੀਆਂ ਆਈਆਂ ਯਾਰ।
ਹਾਂ।
ਕਾਹਦੀਆਂ ਆਈਆਂ ਚਾਰ ਕਣਾ?
ਜੇ ਕਿ ਤੂੰ ਪਟਵਾਰੀ ਨੂੰ 5-4 ਹਜ਼ਾਰ ਰੁਪਏ ਨਾ ਕਰਵਾ ਲਈਆਂ,
ਤੇ ਖੜ ਜਾ,
ਜੇ ਬਹਿ ਲਈ ਇਹ ਚ 5-4000 ਵਾਲੀ ਕੀ ਗੱਲ ਹੈ?
ਖੜ ਜਾ, ਇੱਥੇ ਖੜ ਜਾ।
ਗਰਦੌਰੀਆਂ ਨਾ ਕਰਾਈ ਬੈਠਾ ਤੂੰ।
ਹਾਂ
ਅੱਜ ਤਾਂ ਸਿੱਧੀ ਗੱਡੀ ਲਈ ਜਾਂਦੇ ਸੀ ਤੁਸੀਂ, ਫਿਰ ਖੁੰਡੇ ਲੈ ਕੇ ਕਿਉਂ ਮਗਰ ਪਏ
ਹਾਂ,
ਹਾਂ
ਹੈ?
ਤੇ ਫਿਰ ਤੁਸੀਂ ਤੇ ਥੋੜੀ ਭੈਣ ਗੜੀ ਸੁੱਤੇ ਚੜਾਉਂਦੇ ਸੀ।
ਹਾਂ।
ਉਹ ਤਾਂ ਮੇਰਾ ਹੱਥ ਉੱਕ ਗਿਆ, ਰੇਸ਼
ਤੂੰ ਗਾਲ ਗੂਲ ਨਾ
ਹਾਂ,
ਵੱਜ ਗਈ ਉਹ ਚ ਕਰ।
ਦੇ ਨਾਲੇ।
ਅਹੀਂ ਦੇਉ ਮੈਂ ਤਾਂ ਗਾਲ।
ਹਾਂ।
ਉਹ ਚੱਲ ਕੋਈ ਨੀ ਯਾਰ,
ਨਹੀਂ ਯਾਰ ਪਾਪਾ।
ਹਾਂ
ਕੀ ਤੜਕੇ ਗੱਲ ਕਰਾਂਗੇ ਯਾਰ।
ਹਾਂ।
ਹਾਂ,
ਕਿੱਥੋਂ ਤੂੰ ਭੱਜ ਗਿਆ ਝੱਛੇ
ਹਾਂ।
ਤੇ ਆਉਣੀ ਆ ਮੈਂ ਥੋੜੀ ਬੜੀ।
ਵਾਂਗੂ?
ਤੂੰ ਕਿੱਥੋਂ ਆਇਆ?
ਹਾਂ ਮੈਂ ਤਾਂ ਆਪਣੀ ਮਿਹਨਤ ਯਾਰ ਕਰ ਮੈਂ ਮਾਰਨ ਗਈ ਆ।
ਕਾਹਦੀ ਮਿੰਤੀ ਕਰਦਾ ਤੂੰ? ਤੇਰਾ ਮਤਲਬ ਹੀ ਨਹੀਂ।
ਹਾਂ।
ਅੱਛਾ ਤੁਹਾਡਾ ਮਤਲਬ ਵੀ ਨਾ ਕਰਾ ਲਓ।
ਹਾਂ, ਕਰਾਈ ਹੈ ਫਿਰ।
ਹੂੰ।
ਨਹੀਂ ਤੁਸੀਂ ਉੱਥੇ ਛਾਹੇ ਵਾਂਗੂ ਕੁਰਸੀਆਂ ਚੜ੍ਹ ਕੇ ਤੇ ਬੈਠੇ ਹੋ।
ਹਾਂ, ਕਾਹਦੀ ਉਹਦੀ ਪਿਲਸਣ ਲਵਾਉਣ ਗਿਆ ਸੀ ਮੈਂ ਤਾਂ।
ਹਾਂ।
ਅੱਛਾ ਹੋਰ ਲੋਕ ਉੱਥੇ ਹੀ ਪਿਲਸਣਾਂ ਲਵਾਉਂਦੇ ਬਹਿ ਕੇ।
ਹਾਂ, ਤੇ ਹੋਰ ਕਿੱਥੇ ਲਵਾਉਂਦੇ ਆ?
ਹਾਂ।
ਠੀਕ ਆ, ਕਿਉਂ ਕੰਜਰ ਦੇ ਖਾਣ ਤੇ
ਹਾਂ,
ਲਿਮਟਾਂ ਕਰਾਉਂਦੇ ਫਿਰਦੇ ਯਾਰ ਇਹ।
ਹੋ ਲਿਫਟਾਂ ਕਰਾਈ ਜਾਂਦਾ
ਹਾਂ।
ਲਿਮਟਾਂ ਫਿਰ ਆਦੇ ਬਾਹਨ ਤੇ ਕਰਾਉਣੇ ਆ ਯਾਰ, ਤੁਹਾਡੇ ਤੇ
ਟਰੈਕਟਰ ਲੈ ਲਿਆ।
ਜੇ ਐ ਕਰ, ਸਾਡੇ ਅੱਧੇ ਕਿੱਲੇ ਤੇ ਲਿਮਟ ਹੋ ਗਈ ਨਾ, ਫਿਰ ਤੁਸੀਂ ਜ਼ਿੰਮੇਵਾਰ
ਕਰਾਈ ਆ। ਹਾਂ,
ਹਰਜਾਨਾ
ਹੋਵੋਗੇ।
ਕਰਾਊਂਗਾ ਮੈਂ ਤਾਂ ਯਾਰ,
ਹਾਂ।
ਹਰਜਾਨਾ ਭਰਾਵਾਂਗੇ,
ਹਾਂ।
ਤੁਸੀਂ ਕਰ ਦਿਓ ਜਿਹੜਾ ਕੁਛ ਕਰਨਾ, ਮੈਂ ਕਰਾਊਂਗਾ।
ਮੈਨੂੰ ਕੱਲ ਨੂੰ ਪੜਤਾਲ ਕਰ ਲੈਣ ਦੇ।
ਹਾਂ,
ਹਾਂ।
ਹਰਜਾਨਾ ਪੱਟਣ ਨੂੰ ਬਾਂਹ ਨਹੀਂ ਦੇ ਦਿਆਂਗੇ ਅਸੀਂ, ਪੱਟਣ
ਪੱਟ ਦਿਓ ਜਿਹੜਾ ਕੁਛ ਪੱਟਣਾ ਮੇਰਾ। ਹਾਂ
ਹਾਂ।
ਭਾਲਦਾ।
ਹਾਂ, ਮੈਂ ਤਾਂ ਕਰਾਊਂਗਾ।
ਓਏ ਮੈਥੋਂ ਕਤਲ ਹੋ ਜੂ ਬੰਤ
ਉਹ ਕੀ ਕਰ
ਉਹ ਕਾਹਨੂੰ
ਕਿਉਂ
ਦੇਂਗਾ ਤੂੰ ਕਤਲ ਨੂੰ?
ਯਾਰ ਆਪਾਂ ਇਹਦੇ ਮਗਰ ਲੱਗਦਾ।
ਮੈਂ ਤੈਨੂੰ ਦੱਸਾਂ ਮੇਰੇ ਲਹੂ ਹੱਥ
ਆ ਯਾਰ।
ਹਾਂ,
ਹਾਂ।
ਭਰਾਉਣੇ ਆ ਤੂੰ
ਉੜਦੀ ਦੇਖੀ ਆ, ਫਸਦੀ ਨਹੀਂ ਦੇਖੀ।
ਐਸ਼ ਨਾ ਫਸ ਜੇ।
ਹੂੰ।
ਹਾਂ, ਮੂਤ ਨਹੀਂ ਲੰਘ ਸਕਦੇ ਮੇਰਾ।
ਆ ਤੇਰਾ ਕਿਉਂ ਨੰਗੀ ਦਾ?
ਹਾਂ। ਮੌਤ ਨਹੀਂ ਲੰਘ ਸਕਦੇ ਨਾਲੇ।
ਹਾਂ, ਜੜਾਂ ਕਮਾ ਦੂੰ ਜੜਾਂ।
ਆ ਪਾ ਦਾ ਪੇਜੇ ਨੂੰ ਹੱਥ ਯਾਰ ਤੂੰ।
ਹਾਂ, ਪਾਕ
ਖੜ ਜਾ ਫਿਰ, ਐਡਾ
ਕਿਉਂ ਤੂੰ
ਐਡੇ ਨੂੰ।
ਕਿੱਡਾ ਹੈਗਾ ਤੂੰ?
ਅੱਗੇ ਕਈ ਦੀਆਂ ਗਮਾਤੀਆਂ ਜੜਾਂ ਤੂੰ ਪਿੰਡ 'ਚ ਗੱਲਾਂ ਕਰੀ ਜਾਂਦੇ ਕਿਉਂ?
ਹਾਂ ਹਾਂ, ਛੜਾ ਦੀ ਫਿਰ ਇਹ ਤੇਰੀ।
ਹਰੇਕ ਤਾਂ ਤੂੰ ਪਿੰਡ ਤੇ ਖਾ ਕੇ ਦੂਜੇ ਦਿਨ ਰਾਜੀ ਨਵਾਂ ਬਣਦੇ ਫਿਰਦੇ ਯਾਰ, ਕਿਉਂ ਐਵੇਂ ਮੈਥੋਂ ਕਹਾਉਣਾ ਤੂੰ?
ਕਿਹੜਾ ਭੈਣ ਚੋਦ ਕਹਿੰਦਾ? ਹਾਂ ਹਾਂ ਹਾਂ, ਕੀ ਤੋਂ ਖਾ ਲੀਆਂ?
ਉਹ ਤੋਂ ਬੰਦ ਤੇ ਖਾ ਲਿਆ, ਉਹ ਤਾਂ ਕੱਲੇ ਹੀ ਰਾਜੀ, ਕੱਲੇ ਹੀ ਰਾਜੀ ਬੰਦਾ ਕਰਿਆ ਉਹਨਾਂ।
ਮੈਂ ਤਾਂ ਭੈਣ ਨਹੀਂ ਚੋਦਦਾ ਇਹ ਕੰਮ ਦੀ।
ਹਾਂ, ਮਗਰਲੇ ਉਹੀ ਰਹਿ ਜਾਂਦੇ ਕਿ ਰਾਜੀ ਬੰਦਾ।
ਹਾਂ, ਤੂੰ ਤਾਂ ਭੈਣ ਦੀ ਬੁੱਧੀ ਗੰਡਾਸਾ ਲਈ ਫਿਰਦਾ ਸੀ ਮੇਰੇ ਮਗਰ।
ਹਾਂ, ਤੇ ਗੰਡਾਸੇ ਲੈ ਕੇ ਗਏ ਸੀ ਉਦੋਂ
ਹਾਂ, ਕਿੱਥੇ ਲੈ ਕੇ ਗਿਆ ਸੀ? ਹਾਂ,
ਲਾਇਸੈਂਸ ਬਣਿਆ ਹੋਇਆ ਸਾਡਾ,
ਹਾਂ ਹਾਂ,
ਬੜਿਆ ਮੇਰੇ ਇੱਥੇ ਮਾਰਿਓ ਲਾਇਸੈਂਸ।
ਕਿੱਥੇ ਤੁਰਿਆ ਫਿਰਦਾ ਨਾਲੇ।
ਜਦੋਂ ਗੀਤੀ ਕਾ ਨਾਲ ਲੜਿਆ, ਗੀਤੀ ਕਾ ਨਾਲ ਸਾਈ ਰਾਤ ਮੈਨੂੰ ਉਹਨੇ ਭਾਈ ਰੱਖਿਆ ਤੇ
ਹਾਂ
ਹਾਂ,
ਗੰਡਾਸੀ ਲੈ ਕੇ ਅੱਗੇ ਤੜਕੇ ਉਹ
ਹਾਂ
ਅੱਛਾ,
ਆਊਗਾ
ਹਾਂ,
ਹਾਂ
4 ਵਜੇ ਕੇ ਜਾਂਦਾ ਤੁਰਨਾ ਕੋਨੂੰ ਵੱਢਾਂਗੇ।
ਹਾਂ,
ਜਦੋਂ ਹੋਇਆ ਉਹਦਾ ਟਾਈਮ ਦਾ ਟਾਈਮ ਚਾਦਰਾ ਭਰਤਾ ਕਿ ਨਾ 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 ਕਾਤਲ ਪਾਜੂ ਘਰ ਨੂੰ ਚਲੋ।
ਹੂੰ,
ਡਰਦਾ ਹੈ, ਡਰਦਾ,
ਹਾਂ,
ਤੂੰ ਮਾਰਿਆ ਨਾ ਫਿਰ।
ਹੋਰ ਕੀ ਇਦੋਂ ਤੇ ਕੀ ਕਰੂ।
ਜੇ ਤੂੰ ਕਹਿੰਦਾ ਮੈਂ ਫੇਰ ਹੀ ਮਾਰਦਾ, ਕੱਲੇ ਹੀ
ਹਾਂ,
ਉਹ ਬਸ
ਮਾਰਾਂ।
ਜੜਾਂ ਗਵਾ ਦੂ ਏ।
ਤੂੰ ਨਾ ਮਾਰਿਆ ਫਿਰ ਤੂੰ ਬੁੰਡ ਤੇ ਤੇਰੇ ਪੰਜਾਂ ਗੰਡਾਸਾ ਮੈਂ ਮਾਰਾਂ ਜੇ ਪਈਆਂ ਹੀ ਆ ਸਾਰੇ।
ਰਹਿਣ ਦੇ ਯਾਰ। ਓਏ ਹਾਂ, ਮੇਰੇ ਤੇ ਕਾਹਦੀਆਂ ਪਈਆਂ? ਦੋ ਬੰਦੇ ਕੁੱਟ ਕੇ ਆਏ ਉਹਨਾਂ ਦੇ।
ਬਸ ਰਹਿਣ ਦਿਓ ਸਾਰੇ।
ਤੁਸੀਂ ਐਂ ਕਰੋ ਯਾਰ, ਦੋਨੀ ਆ ਜਾਓ, ਉਲਟਾ ਉਲਟਾ ਸਿੱਟੀ ਜਾਵਾਂਗੇ ਅਸੀਂ,
ਹਾਂ, ਤੇ ਮੈਂ ਇਕੱਲੇ ਹੀ
ਹਾਂ, ਸਾਰੇ ਪਿੰਡ
ਕਿੱਥੇ ਤੁਰੇ ਫਿਰਦੇ ਹੋ ਨਾਲੇ।
ਆ, ਹੁਣੀ ਆ ਜਾਓ, ਪਾ ਲਓ ਵੱਟ।
ਕੱਲੀ ਪਕਾਈ ਆ ਕਿੰਨੀ ਮਾਰ ਲਓ, ਹੋਰ ਹੋਰ ਡੱਕਾ ਇੱਕ ਨਹੀਂ।
ਹਾਂ, ਪਕਾਈ ਐ।
ਐ ਵੱਟ ਪਾ ਲਈ ਕੱਲ ਨੂੰ ਸਾਡੇ ਤੇ ਜਾ ਕੇ।
ਹੁਣ ਤੇਰੇ 20 ਸਾਲਾਂ ਦੀ, 20
ਖੜ ਜਾ।
ਹੁਣ ਤਾਂ ਬੰਤ ਸਿਆਂ
ਸਾਲਾਂ ਬਾਅਦ ਬਾਣ ਯਾਦ ਆ ਗਿਆ।
ਹਾਂ
ਬੁੰਡ ਤੋਂ ਪੱਲਾ ਚੱਕਿਆ ਗਿਆ, ਡੱਕਾ ਇੱਕ ਨਹੀਂ ਪੱਲਿਆ।
ਹਾਂ
ਕਿਉਂ?
ਹੁਣ ਤਾਂ ਸਾਰੇ ਪਿੰਡ ਨੂੰ ਬੜਾ ਸੀਸਾ ਬਣ ਗਿਆ
ਹਾਂ
ਹਾਂ,
ਵੀ ਡੱਕਾ ਨਹੀਂ ਕੱਲੇ ਪੱਦ ਨੇ।
ਹਾਂ
ਅੱਛਾ, 20 ਸਾਲ ਹੋ ਗਏ ਤੇਰੇ ਬਾਣ ਨਹੀਂ ਜ਼ਿਆਦਾ, ਹੁਣ ਤੇਰੇ ਬਾਣ ਯਾਦ ਆ ਗਿਆ।
ਕਿਉਂ ਐਵੇਂ ਤੁਸੀਂ ਕੁੜੀ ਚੋਦ ਬਾਂਹ? ਜਦੋਂ ਮੈਂ ਨਹੀਂ ਕਢਾਇਆ, ਮੈਂ ਕਿਹਾ
ਹਾਂ,
ਹਾਂ, ਤੇ ਹੈ ਹੀ ਨਹੀਂ ਜਦੋਂ ਕਢਾਉਣ ਦਾ ਕੀ ਮਤਲਬ ਹੋਇਆ?
ਚੱਲ ਅੱਜ ਦਿਨ ਜੱਕਾ, ਅੱਜ ਦਿਨ ਜਾ,
ਕਢਾਵਾਂਗੇ ਹੈਗਾ ਯਾਰ, ਫਰਜ਼ ਦੱਸਦੀ ਐ।
ਤੂੰ ਛਡਾ ਲਈ ਫਿਰ,
ਅੱਜ
ਹਾਂ
ਛਡਾ ਲਈ।
ਅੱਜ ਛਡਾਊ
ਹਾਂ
ਹਾਂ, ਛਡਾ ਲਈ।
ਡਾਂਗ ਦੇ ਜ਼ੋਰ ਤੇ ਛਡਾਊ ਕਿ
ਵਾਹ,
ਹਾਂ,
ਪੁੰਨ ਛੱਡੇਗਾ?
ਹਾਂ,
ਹਾਂ, ਇੱਥੇ ਜੋ ਪੁਲਿਸ ਨੇ ਦਿੱਤੀ ਬੁੰਡ 'ਚ ਡਾਂਗ ਤੂੰ ਜਰਕਦੇ ਨੇ ਆਖਿਆ ਇੱਥੇ ਬੱਟ ਪਾ।
ਜਾ ਭੁੱਲ ਜਾ, ਭੁੱਲ ਜਾ।
ਬੋਲੇ।
ਹਾਂ, ਸਾਡੀਆਂ ਪਾਵਰਾਂ ਹੀ ਨਹੀਂ ਜਾਣਦਾ ਤੂੰ, ਅਸੀਂ ਕਹਿੰਦੇ ਕਾਹਨੂੰ।
ਹਾਂ, ਪਾਵਰ। ਅੱਛਾ,
ਆ ਜਾ ਯਾਰ।
ਹਾਂ, ਤੂੰ ਮੈਂ ਉੱਥੇ ਐਸਐਸਪੀ ਦਾ ਹੂੰ ਪੇਸ਼ ਲੈ ਕੇ ਫਿਰਦਾ।
ਪਹਿਲਾਂ ਕਿੱਧਰ ਗਿਆ ਤੂੰ ਪਾਵਰਾਂ ਵਾਲਾ? ਹੋ ਜੀ, ਸੋਚਣਾ ਪਟਾ ਦੀ ਮੇਰਾ।
ਹਾਂ ਹਾਂ, ਮੈਂ ਆਖੂੰ ਜੀ ਆ ਸਾਡੇ
ਹਾਂ,
ਪਹਿਲਾਂ ਪਹਿਲਾਂ ਇਕੱਲਾ ਸੀ, ਹੁਣ ਮੈਂ ਗੱਭਰੂ ਹੋ ਗਿਆ, ਤੁਸੀਂ
ਚਾਰ ਕਲਾਂ ਬਾਹਰ। ਹਾਂ,
ਅੱਛਾ ਅੱਛਾ,
ਦੋ ਜਣੇ ਦੱਬੀ ਬੈਠੇ ਸੀ ਇਹਨੂੰ।
ਮੈਂ ਜਵਾਕ ਨਿਆਣੇ ਕਰਕੇ ਨਹੀਂ ਬੋਲਦਾ ਸੀ, ਹੁਣ ਇਹ ਕਹਿੰਦਾ ਪਾਪਾ ਤੂੰ ਪਰੇ ਹੋ ਜਾ।
ਹਾਂ ਹਾਂ ਹਾਂ
ਅੱਛਾ,
ਮੈਂ ਕਿਹਾ ਕਢਾ ਲੈਣੇ ਕੋਈ ਇੱਕ ਨੂੰ ਬੰਦੂਕ ਲੈ ਕੇ ਦਿੰਦਾ,
ਹਾਂ,
ਹਾਂ, ਲੈ ਕੇ
ਲਾਇਸੈਂਸ ਬਣਵਾਉਣਾ ਇਹਦਾ।
ਫੇਰ ਕੀ ਕਰਦੇ ਆ ਬੰਦੂਕ ਨਾਲ?
ਲੈ ਕੇ ਆਵਾਂਗੇ ਅਸੀਂ।
ਫੇਰ ਕੀ ਜੋ ਮਾਰੀ ਨੇ ਧਰ ਕੇ ਉੱਥੇ ਕੋਠੇ ਕੋਲੋਂ
ਹਾਂ
ਅੱਛਾ,
ਹਾਂ,
ਤੂੰ ਤਾਂ ਖੜਾਈ।
ਤੂੰ ਤਾਂ ਅਗਲੇ ਛੋਛਣਾ ਪੱਟਦੇ ਆ, ਘਰ ਨੂੰ ਵਗ
ਹਾਂ,
ਓਏ ਇਹ ਤਾਂ ਡਾਂਗ ਨਾਲ ਹੀ ਭੱਜਣਗੇ, ਲਾਇਸੈਂਸ ਦੀ ਲੋੜ ਹੀ
ਜਾ। ਹਾਂ
ਖੜਾਈ ਦੇ।
ਨਹੀਂ।
ਮੈਂ ਕਹਿੰਦਾ ਯਾਰ ਕਾਹਨੂੰ
ਹਾਂ,
ਹਾਂ,
ਕਾਹਨੂੰ ਕਿੱਥੋਂ ਤੂੰ ਭੱਜਿਆ
ਹੋਰ ਆ ਜਾ ਯਾਰ। ਹਾਂ,
ਤੇ ਆਉਣੀ ਆ ਮੈਂ ਤੇਰੀ ਭੈਣ ਚੋਦੀ ਉੱਥੇ ਕਰਮਾ ਮਾਰਦਾ ਫਿਰਦਾ।
ਅਮਰੀਕੀ ਢੱਠੇ ਮੂੰਹ ਤੇ ਤੂੰ ਛਾਲਾ ਲੱਗਦਾ
ਤੂੰ ਗਾਲ ਗਾਲ ਨਾ ਦੇ ਯਾਰ ਇਹਨੂੰ, ਕਹਿ ਸਿੱਧਾ।
ਹਾਂ,
ਨਹੀਂ, ਅਸੀਂ ਆਪਦੇ ਕਰਮਾਂ ਮਾਰਨੀਆਂ ਮੱਥਿਆਂ ਤੋਂ
ਹਾਂ ਹਾਂ
ਸਾਡੇ ਵਾਂ ਚ ਕਿਉਂ ਮਾਰਦਾ?
ਤੇ ਛੋਟਾ ਬਣ ਢੇਕਾ ਲੱਗਦਾ ਜੋ ਪਿਓ ਦੀ ਢੇਰੀ ਆ।
ਹਾਂ, ਪਿਓ ਦੀ ਢੇਰੀ ਐ।
ਲੈ ਮਾਰੀਆਂ ਕਰਮ
ਪਾਪਾ ਯਾਰ,
ਆਦੇ ਬਾਂਹ ਚ ਤੂੰ ਮਾਰ ਲਾ।
ਤੇ ਤੇਰੇ ਚ ਵੀ ਮਾਰੂ ਜੱਜ।
ਤੂੰ ਐਂ ਕਰ।
ਤੂੰ ਬੰਦੇ ਸੱਤ ਚਾਰ ਨਾਲ ਕੱਲਾ ਕਿਵੇਂ ਮਿਲਦਾ ਫਿਰਦਾ?
ਤੇ ਜਦੋਂ ਪਹਿਲਾਂ ਬੰਦੇ ਸੱਦੇ ਹੋ ਦੇਤਾ,
ਹਾਂ, ਦੇਤਾ।
ਹਾਂ, ਹੁਣ ਸੱਦਾਂਗੇ ਅਸੀਂ।
ਉਹ ਦਿੱਤਾ ਨਾ ਬੰਦਿਆਂ ਨੇ ਤਾਂ ਐਂ ਕਹਤਾ ਵੀ ਇਹ ਆ ਪਿਆ ਭਾਈ ਛੱਡਾ।
ਹਾਂ, ਅੱਛਾ,
ਹਾਂ,
ਉਦੋਂ ਤੁਸੀਂ ਲੜਾਈਆਂ ਪਾ ਲੀਆਂ, ਉਦੋਂ ਨਾ ਦੇਤਾ।
ਜੋ ਨਿਕਲਦੀ ਨਹੀਂ ਸੀ। ਹਾਂ, ਤੁਹਾਡੇ ਨਾਲ ਦੇ ਬੰਦੇ ਸੀ।
ਆ
ਤੜਕੇ ਕਰਾਂਗੇ ਅਸੀਂ ਇਕੱਠ।
ਤੂੰ ਕਰ ਲਈ ਯਾਰ ਇਕੱਠ।
ਹਾਂ, ਕਰ ਲਾਂਗੇ।
ਤੜਕ ਕਰ ਲਈ ਕੀ ਆਉਣਾ ਪਊ ਉੱਥੇ।
ਹਾਂ, ਕਰ ਲਈ।
ਹਾਂ,
ਕਾਕੇ ਮੈਂ ਨਹੀਂ ਆਉਂਦਾ।
ਹਾਂ, ਮੁੜ ਕੇ ਤੁਸੀਂ ਨੀਰਾ ਵੱਢਣ ਜਾਂਦੇ ਨੇ ਸੁਨੇਹਾ।
ਹਾਂ, ਜਾਣੀ ਹੈ ਫਿਰ, ਇਹਦਾ ਕੰਮ ਕਰਨਾ ਹੀ ਹੈ।
ਹਾਂ ਜੀ, ਕੋਈ ਛੱਡ ਨਾ ਲਵੇ।
ਤੂੰ ਵਗ ਜਾ ਯਾਰ।
ਹਾਂ
ਹਾਂ,
ਬਾਗ ਜਾ ਬੰਤ, ਕਿਉਂ ਇੱਥੇ ਮਰਨਾ ਤੂੰ?
ਹਾਂ, ਉਹ ਤੂੰ ਤਾਂ ਕਦੇ ਪਰੇ ਨਾ ਕਰਦੇ।
ਚੰਗਾ ਯਾਰ, ਕਿੱਥੋਂ ਲੈ ਭੱਜ ਕੇ ਆਇਆ?
ਕਿੱਥੋਂ ਭੱਜ ਕੇ ਆਇਆ?
ਮਿਲਣੇ ਹੀ ਅਸੀਂ ਆਪਦਾ ਵਾਹਣ।
ਆਪਦਾ ਤਾਂ ਮਿਣਾਂਗੇ, ਹੋਰ ਕੀ ਕਰਾਂਗੇ ਯਾਰ।
ਸਾਡੇ ਬਾਂਹ 'ਚ ਕੀ ਮਤਲਬ ਹੈ ਤੇਰਾ?
ਤੇਰਾ ਪਿਓ ਵਾਲਾ ਤੇਰਾ ਕੱਲੇ ਲਈ ਆ ਗਿਆ ਸਾਰਾ।
ਕੱਲੇ ਦਾ ਹੀ ਆ ਮੇਰਾ।
ਹਾਂ, ਅਕੇ ਮੈਂ ਬਾਇ ਲਿਆ ਲੈ।
ਤੂੰ ਵੀ ਹੈ ਹੀ ਨਹੀਂ ਪਾਪਾ, ਉਹ ਇਹਨਾਂ ਤੋਂ ਪਹਿਲਾਂ ਡਰੀ ਗਿਆ ਹੁਣ।
ਓਏ ਮੈਂ ਸ਼ਿਰਾ ਨਹੀਂ ਬੋਲਦਾ ਸੀ, ਮੈਂ ਕਿਹਾ ਕਾਹਨੂੰ ਕਾਹਨੂੰ।
ਹਾਂ ਹੁਣ ਆਪਾਂ ਚੱਕ ਦਾਂਗੇ ਫੱਟ।
ਭੈਣ ਦੇ ਲੰਨ ਦਾ ਜਵਾਕ ਜੀ ਬੜਾ ਹੁਸ਼ਿਆਰ ਨਿਕਲੇ, ਇਹਨਾਂ ਤਾਂ ਕੀ ਲਈ ਬੈਠਾ, ਕੰਵਲੀ ਸੀਗੇ, ਉਹੀ ਕਰਤੀ ਪੂਰੀ ਵੀ ਤੁਹਾਡੀ ਪੂਰੀ ਐ। ਸਾਲੇ ਐ ਕੀ ਛੋਛਣਾ ਪੱਟ ਦੇਣਗੇ, ਮੈਂ ਇਹਨਾਂ ਨੂੰ ਕਿ ਲਈ ਬੈਠਾ, ਪਟਵਾਰੀ ਨੂੰ ਮਾਰੂ 10,000 ਕੀ ਫੁੱਦੀਏ ਕਢਾ ਲੈਣਗੇ ਬਾਣ। ਜੋ 20 ਸਾਲਾਂ ਦਾ ਨਹੀਂ ਨਿਕਲਿਆ ਹੁਣ ਕੀ ਕਢਾ ਲੈਣਗੇ। ਪੰਚਾਇਤ 'ਚ ਕਹਿ ਦਿਆਂਗੇ ਵੀ ਐ ਕੱਚੀਆਂ ਮਿੰਤੀਆਂ ਕੌਣ ਮੰਨਦਾ, ਤਕਸੀਮ ਕਰਾਉਣ ਆਪਦੀ ਕਢਾ ਲੈਣ। ਨਾ ਤਕਸੀਮ ਅੱਜ ਹੋਵੇ ਨਾ ਕੱਲ ਹੋਵੇ, ਐਂ ਫਿਰਦੇ ਰਹਿਣਗੇ। ਸੁਣਛਣੇ ਨਾਲ ਬੰਨਿਆ ਚਾਰ ਕਨਾਲਾਂ, ਹੁਣ ਇਹਦੇ ਯਾਦ ਆ ਗਿਆ, ਜਮਾ ਨਹੀਂ ਦਿੰਦਾ, ਕੁਛ ਮਰਜ਼ੀ ਕਰ ਲਈ। ਆਖੇ ਜਾਂਦੇ ਆ ਯਾਰ ਮੋਟਰ ਤੇ, ਭੈਣ ਦੇ ਲੰਨਾਂ ਨੇ ਤੜਕੇ ਦਾ ਦਿਮਾਗ ਖਰਾਬ ਕਰਤਾ। ਚੱਲ ਦੇਖਦੇ ਆਂ ਗਾਂਹ ਕੀ ਬਣੂ ਫਿਰ, ਕਿਵੇਂ ਨਿਬੜੂ। ਪਹਿਲਾਂ ਵੀ ਰੌਲਾ ਪਾਉਂਦੀ ਰਹੇ ਆ ਇਸ ਸਾਲ, ਹੁਣ ਵੀ ਐਂ ਟਿਕ ਜਾਣਗੇ। ਕਹਿ ਦਿਆਂਗੇ ਕਣਕ ਵੱਢ ਕੇ ਭਾਈ ਆਦੀ ਮਿੰਤੀ ਕਰਾ ਲਿਓ, ਹੁਣ ਤਾਂ ਮੈਂ ਛੱਡਦਾ ਨਹੀਂ। ਆਹੋ ਤੜਕੇ ਪੰਚਾਇਤ ਕਰਨਗੇ, ਪੰਚਾਇਤ ਚ ਕਹਿ ਦਿਆਂਗੇ ਭਾਈ ਹੁਣ ਗਾਂਹ ਨੂੰ ਮਿੰਤੀ ਕਰਾਉਣ ਵਾਲੀ ਤਕਸੀਮ ਕਰਾਉਣ, ਕਢਾ ਲੈਣ। ਹੁਣ ਐ ਫਸਲ ਬੀਜੀ ਚ ਬਾਣ ਕੌਣ ਛੱਡਦਾ, ਪਹਿਲਾਂ ਕਿਹੜਾ ਇਹਨਾਂ ਨੂੰ ਪਤਾ ਨਹੀਂ ਸੀਗਾ, ਹੁਣ ਮਿੰਤੀ ਕਰਾ ਲੈਂਦੇ ਆ ਉਹਦੀ।
ਦੇਖਣਾ ਕਿਵੇਂ ਬੜਕਦਾ ਸੀ।
ਬਾਹਲਾ ਬੁੜਕਦਾ ਸੀ ਯਾਰ।
ਉਹ ਮੈਂ ਤੈਨੂੰ ਸਿਰ ਲੜੇ ਨਾ।
ਹਾਂ ਤੇ ਇੱਥੋਂ ਨਹੀਂ ਲੋਟ ਹੋਏ ਪਾਪਾ, ਮੈਂ ਕਰੂੰ ਇਹਨਾਂ ਨੂੰ, ਤੂੰ ਦੇਖ ਲਈ।
ਓਏ ਤੇਰੀ, ਓਏ ਉਹ ਤਾਂ ਤੇਰੀ ਗੱਲ ਮੰਨ ਗਿਆ ਵੀ ਲੜੇ ਨਾਲੋਂ ਨਾ ਵੀ ਉਹ ਬੰਦੇ ਨੂੰ ਮਾਰੇ ਕਲਮ ਨਾਲ।
ਹਾਂ ਹਾਂ ਤੇ ਫਿਰ ਆਪਾਂ ਕਲਮ ਨਾਲ ਹੀ ਮਾਰਾਂਗੇ ਜਦੋਂ ਆਪਾਂ ਉਹ ਪਟਵਾਰੀ ਨੂੰ ਫਰਦ ਦਿਖਾਵਾਂਗੇ ਜਾ ਕੇ।
ਹਾਂ ਫੇਰ ਬੜਾ ਰਾਟ ਨਿਕਲਦਾ ਹੈ।
ਹਾਂ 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 ਐਂ ਕਰ ਲਾਂਗੇ। ਚਲ ਉਹ ਤਾਂ ਛੱਡ ਯਾਰ ਪਾਪਾ, ਐਂ ਕਰ ਫਿਰ ਕਣਕ ਦੇ ਰੇਹ ਰੂ ਤੇ ਸਿੱਟ ਦਈਏ ਹੋਰ ਹਨਾ।
ਹਾਂ ਹੋ ਰੇ ਤੂੰ ਐ ਕਰ, ਆਪ ਤਾਂ ਨਾ ਖਪੀ ਤੜਕੇ ਲੈ ਲੈ ਕੋਈ ਬੰਦਾ ਕੱਲੇ ਜਾਣੇ ਥੋੜੀ।
ਹਾਂ ਸਿੱਟ ਦੂੰ ਕੱਲਾ ਜਾਣਾ, ਚਾਰ ਬੋਰੀਆਂ ਯਾਰ।
ਓਏ ਉਹ ਤਾਂ ਤੇਰੀ ਗੱਲ ਮੰਨ ਗਿਆ, ਵਿੱਚ ਜਿਹੜਾ ਪਾਣੀ ਲਾਈ ਬੈਠਾ ਨਾ ਉਹ ਪਰਾਂ 5 ਕਿੱਲਿਆਂ ਨੂੰ, ਉਹ 'ਚ ਖੁੱਬਣ ਵਾਲੀ ਆ, ਪਾਣੀ ਵਾਲੇ ਜਿਹੜੀ ਸਿੱਟੀ ਦੀ ਆ,
ਹੈਂ ਹਾਂ ਉਹ ਐਂ ਕੀ ਹੁੰਦਾ, ਮੈਂ ਕੱਲੇ ਹੀ ਸਿੱਟ ਦੂੰ ਪਾਪਾ ਯਾਰ।
ਉਹ ਤਾਂ ਤੇਰੀ ਮਰਜ਼ੀ ਆ।
ਹੈਂ ਹਾਂ
ਖਾਰੂ ਆਇਆ ਰੇਤ ਹੁਣ ਤਾਂ ਪਿਆ।
ਜੇ ਬਾਹਲਾ ਕਰਦਾ ਉਹਨੂੰ ਕ੍ਰਿਸ਼ਨ ਨੂੰ ਕਹਿ ਦਾਂਗੇ ਹੱਥ ਨੇ ਯਾਰ।
ਹਾਂ ਬੰਦਾ ਲੈ ਲੈ ਨਾਲ, ਬੰਦੇ ਨਾਲ ਨਾਲੇ ਆਇਆ ਜੀ ਲੱਗਾ ਰਹਿੰਦਾ ਯਾਰ।
ਹਾਂ ਐਂ ਕਰ ਲਾਂਗੇ। ਹੈਂ ਹਾਂ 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 ਐਂ ਕਰ ਲਾਂਗੇ।
ਹੈਂ ਕਿਆ ਕਰਿਓ ਨਾਲੇ ਫਿਰ ਜੇ ਲਵਾਇਆ ਉਹਨੂੰ ਕਦੇ ਭਾਈ 2 ਦਿਨ ਲਵਾ ਦਿਆ, ਉਹਦੇ ਰੁਪਈਏ ਦੁੱਧ ਵਰਗੇ ਨਾਲ ਤਾਂ ਦੋ ਜਿਹੜੀਆਂ ਟਰਾਲੀਆਂ ਛਟੀਆਂ ਉਹ ਲਾਓ ਅੰਦਰ, ਉੱਥੇ ਚੱਕੀਆਂ ਜਾਣਗੀਆਂ, ਉੱਥੇ ਨਹੀਂ ਛੱਡਦਾ ਕੋਈ ਰਾਤ ਨੂੰ।
ਹਾਂ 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 ਉਹ ਲਾ ਦਾਂਗੇ। ਹਾਂ ਹਾਂ ਨਾ ਨਾ ਉਹ ਲਾ ਕੇ ਹੀ ਦੇਵਾਂਗੇ। ਐਂ ਕਰਾਂਗੇ ਕੱਲ ਨੂੰ ਰੇਹ ਸਿੱਟ ਕੇ ਪਰਸੋਂ ਛੱਟੀਆਂ ਲਾ ਦਾਂਗੇ ਪਰੇ।
ਛਟੀਆਂ ਹੈਂ
ਹੈਂ
ਛਟੀਆਂ ਹੈ ਨਹੀਂ ਕਿਸੇ ਦੇ ਸ਼ੇਰਾ। ਇੱਥੋਂ ਤੂੰ ਆਏ ਨਾਲ ਆਪਣੇ ਬਾਹਣ ਦੀ ਭੈਣ ਤੋਂ ਤਾਂ ਮੱਥੇ ਤੋਂ ਲੰਨ ਵਾਂਗੂ ਮੰਨ ਤੇ ਦਰਖਤ ਜਿੰਨੇ ਸੀਗੇ।
ਤੇ ਹੋਰ ਇੱਥੋਂ ਕੌਣ ਛੱਡਦਾ, ਛਟੀਆਂ ਭਾਲੀਆਂ ਨਹੀਂ ਤੇ ਹੁੰਦੀਆਂ।
ਲੈ ਕੰਮ ਦਾਣੀ ਕਿੱਥੋਂ ਗਿੱਲੀਆਂ ਮਚਾਈ ਜਾਂਦੇ ਆਪਾਂ ਨੂੰ ਜੇ
ਹਾਂ ਆ ਲੋਕ 3000 ਨੂੰ ਟਰਾਲੀ ਸਿੱਟਦੇ ਸੀ ਉਦੋਂ।
ਤਿੰਨ ਨੂੰ ਜੀ ਤਿੰਨ ਨੂੰ ਤੂੰ ਗਾਹਨ ਵਾਲਾ ਪੰਜ ਨੂੰ ਵੀ ਨਹੀਂ ਮਿਲਣੀ ਜਦੋਂ ਹੋਈ ਨਾ ਕਿਸੇ ਦੇ।
ਹਾਂ ਮੈਨੂੰ ਤਾਂ ਆਪ ਲੱਗਦਾ ਹਾਈ ਗੱਲ ਹੈ। ਚਲ ਆਪਾਂ ਤਾਂ ਚੰਗੇ ਰਹੇ ਕਿ 2 ਕਿੱਲੇ ਨਰਮਾ ਬੀਜ ਲਿਆ।
ਲਾਹੌਰ ਹੁਣ ਤੂੰ ਆਏ ਲਾ ਲਾ, ਪਰਸੋਂ ਅਸੀਂ ਖੜ ਕੇ ਆ ਰਹੇ ਦੇਖਣੀ ਉਹਨੇ ਬਾਬਲੇ ਕਹਿੰਦੇ ਥਾਪੇ ਇਹ ਕਢਾਉਣੇ, ਕਹਿੰਦਾ ਖੜ ਜਾ ਚੱਲਦੇ ਆ।
ਹੈਂ ਅੱਛਾ।
ਲੱਕੜ ਜੀ ਸੀਗੀ ਉਹਨਾਂ ਕੋਲ ਮਣਕ, ਤੇ ਕਹਿੰਦਾ ਤਾਂ ਥਾਪੇ ਜੇ ਕਢਾਉਣੇ, ਅਸੀਂ ਖੜ ਗਏ।
ਹਾਂ ਹਾਂ। ਅੱਛਾ।
ਤੇ ਤੂੰ ਐਂ ਲਾ ਲਾ ਉੱਥੇ 10 ਬੰਦੇ ਸਾਡੇ ਹੁੰਦੇ ਮੁੜੇ ਆਰੇ ਤੋਂ, ਭੈਣ ਚੋਦ ਦੀ ਲੱਕੜ ਮਚਾਉਣ ਨੂੰ ਨੀ ਪੂਰੀ ਆਉਂਦੀ ਆਰੇ ਤੋਂ।
ਹੂੰ।
ਲੈ ਜਮਾ ਗਿੱਲੀ ਲੱਕੜ 20 ਰੁਪਏ ਨੂੰ ਦੇ ਜਾਂ 30 ਨੂੰ, ਉਹ ਤਾਂ ਪੂਰੀ ਨਾ ਆਵੇ।
ਤੇ ਹੋਰ ਪਹੁੰਚਾਉਣ ਨੂੰ ਕਿੱਥੇ ਪੂਰੀ ਹੈ, ਹੈ ਹੀ ਨਹੀਂ ਜਦੋਂ। ਹੂੰ।
ਕਹਿੰਦੇ ਸਾਡੇ ਤਾਂ ਭਾਵੇਂ ਯਾਰ 50 ਨੂੰ ਹਜੇ ਮਿਲਦੀ ਨਹੀਂ ਹੈ।
ਕਿੱਥੇ ਪੂਰੀ ਆਉਂਦੀ ਆ ਆਪਾਂ ਯਾਰ।
ਨਾ ਨਾ ਨਾ, ਮਚਾਉਣ ਨੂੰ ਲੱਕੜ ਭੈਣ ਚੋਦ ਦੇ ਟੁਕੜੇ ਜੋ ਨਹੀਂ ਮਿਲਦੇ।
ਹੋਰ
ਲੈ
ਨਾ ਨਾ, ਆਪਾਂ ਚੰਗੇ ਰਹਿ ਗਏ, ਤੜਕੇ ਛਟੀਆਂ ਪਰਸੋਂ ਮਾਰਾਂਗੇ ਛਟੀਆਂ ਚੱਕ ਕੇ ਪਰੇ।
ਪਾਛੋਂ ਲਾ ਦੇ ਅੰਦਰ ਚੱਕ ਕੇ।
ਹੋਰ ਇੱਧਰਲੀ ਖੁੰਝ ਚਲਾ ਦਾਂਗੇ, ਮੈਂ ਤਾਂ ਕਹਿੰਦਾ ਉਹ ਨਹਾਉਣ ਵਾਲੇ ਆਈ ਜਾਣਾ ਹੈ, ਉੱਥੇ ਲਾ ਦਾਂਗੇ ਹਨਾ।
ਹਾਂ ਹਾਂ, ਉੱਥੇ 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 ਲਾ ਦੇ ਵਿਹੜੇ ਚ ਛਿੱਕੜੀਆਂ ਜਾਂ ਖਿੱਜੀ ਜਾਂਦੀਆਂ।
ਤੇ ਹੋਰ
ਤੂੰ ਐਂ ਕਰ ਗਾਂਹ ਨੂੰ ਨਰਮਲ 5-4 ਕਿੱਲੇ ਭੈਣ ਚ ਦਵੇ ਹੈਂ।
ਨਾ ਇੰਨਾ ਨਹੀਂ, ਆਪਾਂ 2 ਕਿੱਲੇ ਬੀਜਾਂਗੇ।
ਚੱਲ ਦੋ ਵੀ ਬਹੁਤ ਆ, ਆਪਾਂ ਨੂੰ ਮੁੱਕਦੀਆਂ ਨਹੀਂ ਕਰੀ।
ਹੋਰ ਯਾਰ ਹੁੰਦਾ ਘੱਟ ਹੈ ਭਾਵੇਂ ਚੱਲਣ ਦਾ 12-13 ਮਣ ਚ ਹੀ ਰਹਿ ਗਿਆ ਹੈਂ।
ਹਾਂ ਓਏ ਆਏ ਆ ਯਾਰ, ਪਾਲਿਆ ਸਿਲੰਡਰ ਦੀ ਰੋਟੀ ਨਹੀਂ ਸਵਾਦ ਲੱਗਦੀ ਤੇਰੀ ਗੈਸ ਵਾਲੀ।
ਹੂੰ।
ਯਾਰ ਇੱਕੋਂ ਬੋਲਦੇ ਨਹੀਂ ਬੁੜੀਆਂ ਤੋਂ ਡਰਦੇ, ਹੌਂ ਕੋਈ ਆਉਂਦੀ ਆ ਮੇਰੇ ਸਹੁਰੇ ਦੀ।
ਹਾਂ, ਇਹ ਤਾਂ ਗੱਲ ਹੈਗੀ, ਸਿਲੰਡਰ ਦੀ ਰੋਟੀ ਤਾਂ ਨਾ ਨਾ।
ਤਾਕਤ ਨਹੀਂ ਹੈ ਰੋਟੀ 'ਚ ਕਿਤੇ, ਤੂੰ ਆਖੇ ਵੀ ਤਾਕਤ ਹੋਊ ਕਿੱਥੇ ਚੁੱਲ੍ਹੇ ਦੀ ਮੇਰੇ ਸਹੁਰੇ ਦੀ ਪਾਣੀ ਹੱਥ ਦੀ ਥੱਪੀ ਹੋਵੇ ਤੇ ਕਾਹਨੂੰ ਕੋਈ।
ਹਾਂ, ਉਹ ਤਾਂ ਬਾਹਲੀ ਸਵਾਦ ਲੱਗਦੀ ਹੈ।
ਤੂੰ ਐਂ ਲਾ ਲਾ ਆਹ ਰੁੱਤ ਤਾਂ ਨਾ, ਤੂੰ ਐਂ ਲਾ ਲਾ ਵੀ ਮੇਰੇ ਸਹੁਰੇ ਦਾ ਬਾਜਰਾ ਆਪਾਂ ਲੈਂਦੇ ਨਹੀਂ ਕਿਤੇ।
ਹਾਂ ਹਾਂ। ਹੂੰ ਹੂੰ ਹੂੰ।
ਬਾਜਰਾ ਤੈਨੂੰ ਮੈਂ ਖਵਾ ਦਿਆਂ, ਪੀਹ ਕੇ ਆਟਾ ਮਿਲ ਜੇ।
ਨਾ ਆਟਾ ਲਿਆਵਾਂਗੇ ਆਪਾਂ,
ਹਾਂ, ਆਟਾ ਜਾਂ ਮੁੱਲ ਜਿਹੜੇ ਰਾਜਸਥਾਨ ਤੋਂ ਯਾਰ ਕਿਤੇ ਉਹਦੀ ਤੂੰ ਮੈਂ ਤੈਨੂੰ ਦੱਸਦਾ ਕਿਤੇ ਰੋਟੀ ਖਾ ਲੈਣਾ ਸਾਗ ਨਾਲ, ਤੂੰ ਪਾਲਿਆ ਮੰਨ ਗਈ ਆਪਣੇ ਬੁੜੀਆਂ ਤੋਂ ਤਾਂ ਤੂੰ ਐਂ ਲਾ ਲਾ ਨਵੀਆਂ ਬੁੜੀਆਂ ਤੋਂ ਤਾਂ ਨਾ ਆਟਾ ਗੁੰਨੀ ਦੀ ਨੀ ਬਾਜਰਾ, ਜੇ ਗੁੱਝ ਗਏ ਰੋਟੀ ਨੀ ਸਾਫਤੀ ਪੈਂਦੀ ਤਵੇ ਤੇ।
5 ਕਿਲੋ ਲਿਆਵਾਂਗੇ ਹੈਂ। ਹੂੰ। ਹੁੰਦੀ ਨੀ। ਹੂੰ। ਤੇ ਹੋਰ
ਤੇ ਪਹਿਲਾਂ ਵਾਲੀਆਂ ਬੁੜੀਆਂ ਨਾ ਪਾਣੀ ਹੱਥ ਦੀ ਬਾਜਰੇ ਰੋਟੀ ਐਂ ਕਹਿੰਦੇ ਮਲਾਈ ਵਰਗੀ।
ਜਾਂ ਤੂੰ ਲਿਆ ਦੀ ਉੱਥੋਂ ਚੱਕੀ ਤੋਂ, ਐਂ ਕਰਾਂਗੇ। ਹੋਰ 10 ਕਿਲੋ ਆਟਾ ਲਿਆਵਾਂ।
ਲਿਆ ਤਾਂ ਦਿਉ ਮੈਂ, ਤੂੰ ਐਂ ਲੈ ਕਣਕ ਕੁਣਕ ਦਾ ਲਾ ਕੇ ਗੁੰਨ ਲੈਣੀ ਵਿੱਚ, ਤੇ ਕੱਲਾ ਤੇ ਇਹਨਾਂ ਤੋਂ ਇਹੋ ਜਿਹਾ ਰੁੱਖਾ ਹੁੰਦਾ ਬਾਜਰਾ, ਤੂੰ ਐਂ ਲੈ ਰੋਟੀ ਨੀ ਲੈਂਦੀ ਹੈ ਮਾੜੀ ਬੁੜੀ ਤੋਂ।
ਹਾਂ ਹਾਂ ਹਾਂ, ਕੰਮ। ਹਾਂ ਹਾਂ। ਕਿੱਥੇ ਲੈਂਦੀ ਐ?
ਨਾ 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 ਨਾ, ਉਹ ਤਾਕਤ ਬਹੁਤ ਆ ਨਾ ਸ਼ਿਰਾਉ ਚੀਜ਼ ਚ।
ਹੂੰ। ਬਾਹਲੀ ਬਾਹਲੀ ਬਾਹਲੀ। ਪਹਿਲਾਂ ਇਹੀ ਰੋਟੀਆਂ ਬਣਦੀਆਂ ਰਹੀਆਂ।
ਇਹੀ ਉਹ ਕਿਤੇ ਛਟੀਆਂ ਦਾ ਝੋਕਾ ਲੱਗਿਆ ਨਾ ਖੜਪਾਲਾ ਹੋਣ ਨਾ, ਤੇ ਭੈਣ ਚੋਦੀ ਚੁੱਲ੍ਹੇ ਤੇ ਰੋਟੀ ਲਾਉਣੀ ਹੈ ਪਾਣੀ ਹੱਥ ਦੀ, ਕਾਹਨੂੰ ਪੁੱਛਣਾ।
ਹਾਂ। ਹੂੰ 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 ਹੂੰ।
ਠੀਕ ਆ ਚੱਲੀ ਜਾਂਦੇ ਤੇਰੇ ਗੈਸ ਜੇ ਤਾਂ ਇਹ ਤਾਂ ਹੈ ਨਹੀਂ ਮਰਨਾ।
ਚੱਲੀ ਜਾਂਦਾ ਹਾਂ। ਤੇ ਹੋਰ
ਇੱਕ ਤਾਂ ਪਾਲਿਆ ਹੁਣ ਖੰਡ ਨੇ ਮਾਰਤੀ ਦੁਨੀਆ, ਗੁੜ ਹੈ ਨਹੀਂ ਤੇ ਖਾਂਡਾ ਜਿਹੜਾ ਭੈਣ ਚੋਦਾ ਨਾੜਾਂ 'ਚ ਜੰਮੀ ਜਾਂਦੀ ਹੈ।
ਤੇ ਹੋਰ। ਹੂੰ। ਪਹਿਲਾਂ ਤਾਂ ਕਲਾੜੇ, ਪਹਿਲਾਂ ਤਾਂ ਪਾਪਾ ਤੂੰ ਦੱਸਦਾ ਰਿਹਾ, ਕਲਾੜੇ ਦਾ ਗੁੜ ਹੁੰਦਾ ਸੀਗਾ, ਉਹ ਮਲਾਮ ਹੀ ਖਾਈ ਜਾਂਦੇ ਸੀ ਤੁਸੀਂ, ਘਿਓ ਕੰਦੂ ਵਾਧੂ ਹੁੰਦਾ।
ਹਾਂ ਉਦੋਂ ਵਾਧੂ, ਉਦੋਂ ਕੀ ਤੋੜਾ ਸੀ ਆਮ ਹੀ ਆਮ।
ਹੂੰ।
ਤੇ ਹੁਣ ਤਾਂ ਉਹ ਜਿਹਾ ਮਿਲਦਾ ਨਹੀਂ ਮੇਰੇ ਸਹੁਰੇ ਦਾ। ਤੂੰ ਐਂ ਕਰ ਡਾਲਡਾ ਦਿੰਦੇ ਆ, ਕਿਤੇ ਵਗ ਜਾ ਡੈਰੀ ਤੇ ਵਗ ਜਾ ਤਾਂ ਕਹਾਂਗੇ ਮਿਲਾਵਟ ਆ।
ਹਾਂ। ਹੂੰ। ਹੁਣ ਤਾਂ ਆਪਣੀਆਂ ਬੁੜੀਆਂ ਤੋਂ ਮੈਸਾਂ ਵੀ ਨਹੀਂ ਸਾਂਭਦੀਆਂ ਪਾਪਾ ਯਾਰ।
ਨਾ ਜੀ ਨਾ, ਪਹਿਲਾਂ ਹੁੰਦਾ ਘਿਓ ਪਾਲਿਆ ਹਰੇ ਰੰਗ ਦਾ, ਬੁੜੀਆਂ ਨਤਾਲਦੀਆਂ ਹਰਾ ਮੇਰੇ ਸਹੁਰੇ ਦਾ ਘਿਓ।
ਹੂੰ। ਹਾਂ ਹਾਂ, ਦੱਸਦਾ ਰਿਹਾ ਤੂੰ, ਦੱਸਦਾ ਰਿਹਾ।
ਹਾਂ ਉਹ ਤਾਂ ਤੂੰ ਐ ਲਾ ਲਾ ਕਿਤੇ ਉਹ ਘਿਓ ਦੀ ਪਲੀ ਪੈਂਦੀ ਰਹੇ, ਐ ਥੋੜੀ ਬੰਦੇ ਨੂੰ ਕੋਈ ਰੋਗ ਜਾਂ ਉਹ ਲੱਗ ਜੂ ਨਾ।
ਹੂੰ ਹੂੰ ਹੂੰ।
ਹੁਣ ਦੁੱਧ ਹਰੇਕ ਬੰਦਾ ਮੈਂ ਹੀ ਨਹੀਂ ਰੱਖ ਸਕਦਾ ਹੈਂ।
ਹੁਣ ਤਾਂ ਰੱਖ ਹੀ ਨਹੀਂ ਸਕਦਾ, ਉਹੀ ਤਾਂ ਗੱਲ ਹੈ।
ਇਹਦਾ ਤੂੰ ਐ ਲਾ ਕੰਮ ਧੰਦੇ ਵਾਲੇ ਹੈਗੇ ਆ, ਤੂੰ ਸਾਹਮਣੇ ਆ ਨਾ, ਤੂੰ ਐ ਮਈਂ ਆਪਣੇ ਪਿੰਡ ਚੋਂ 10-20 ਘਰਾਂ ਦੇ ਹੋਣੀ।
ਹੂੰ। ਬਸ ਇਹੋ ਜਿਹਾ ਕੁਛ ਹੀ।
ਐਂ ਕਰ।
ਹਾਂ।
ਤੂੰ ਦੇਖ, ਮੈਂ ਕਈ ਵਾਰੀ ਪਰੇ ਉਰੇ ਹੋਵਾਂ, ਕੱਲਾ ਤਾਂ ਨਾ ਬੋਲੀ ਇਹਨਾਂ ਨਾਲ।
ਨਾ ਕੱਲਾ ਨਹੀਂ।
ਤੜਕੇ ਆਪਾਂ ਇਕੱਠ ਕਰਾਂਗੇ।
ਐਂ ਕਰ।
ਹਾਂ।
ਦੋ ਤਾਂ ਮੈਂਬਰਾਂ ਨੂੰ ਕਹਿ ਦੇ, ਮੈਂ ਤਾਂ ਕਹਿਣਾ।
ਇੱਕ ਚੌਕੀਦਾਰ ਨੂੰ ਕਹਿ, ਹੱਥ ਨੇ ਸਰਪੰਚ ਕੋਲੇ ਗਿਆ ਹੈ।
ਇੱਕ ਚੌਂਕੀਦਾਰ ਨੂੰ ਕਹਿ ਦੇ। ਹਾਂ ਹਾਂ ਹਾਂ।
ਤੂੰ ਜਾਇਆ ਨਹੀਂ ਚੰਗਾ।
ਨਹੀਂ, ਤੂੰ ਜਾਈਂ ਯਾਰ ਪਾਪਾ ਹੋਰ।
ਮੈਂ ਜਾਵਾਂ? ਜਾਇਆ ਆਊਂ ਜਾਂ ਫਿਰ ਟੈਲੀਫੋਨ ਕਰ ਦੂੰ।
ਮੋਟਰਸਾਈਕਲ ਲੈ ਜੀ।
ਆਹੋ, ਐਂ ਕਰ ਲੈ, ਮੈਥੋਂ ਇੰਨਾ ਚੱਲਦਾ ਨਹੀਂ ਪਿੰਡ 'ਚ।
ਹੈਂ, ਹੌਲੀ ਹੌਲੀ ਲੈ ਜੀ ਯਾਰ। ਹਾਂ,
ਚੱਲ ਹਾਂ, ਐਂ ਕਰ ਲੈ, ਤੜਕੇ ਇਕੱਠ ਕਰਾਂ, ਐਵੇਂ ਨਹੀਂ ਲੋਟ ਆਉਣਾ ਲੰਗੜਾ ਆ।
ਐਵੇਂ ਨਹੀਂ ਲੋਟ ਆਉਂਦਾ ਹੋਰ।
ਹਾਂ, ਤੜਕੇ ਮੈਂ ਕਰੂੰ ਗੱਲ ਇਹਨਾਂ ਨਾਲ। ਆ ਇੱਕੋ ਗਦਿਆਲ ਜਿਹਾ ਦੇ ਨਾ ਕਿ ਮੈਂ ਮਡਾਸ ਕੇ ਬੰਨੀ ਫਿਰਦਾ ਸੀ।
ਇਹ ਤਾਂ ਮੈਂ ਦੇਊਂ।
ਹਾਂ, ਉਹ ਨਹੀਂ, ਤੂੰ ਨਾ ਬੋਲੀ, ਮੇਰਾ ਗੱਲ ਦਾ ਫਰਕ ਆ, ਸਿਆਣਾ ਬੰਦਾ।
ਹਾਂ ਹੈਂ,
ਤੜਕੇ ਫਿਰ ਛੱਡ ਇਹਨਾਂ ਨੂੰ ਪੰਚਾਇਤ।
ਚੱਲ ਚੱਲ,
ਇਹ ਕੀ ਜਾਣਗੇ, ਸੁਨੇਹਾ ਲਾ ਸਾਰਿਆਂ ਨੂੰ ਅੱਜ।
ਸੁਨੇਹਾ ਲਾਇਆ ਹੀ ਪਹਿਲਾਂ ਤੂੰ, ਹੱਥ ਨਹੀਂ ਲਾਇਆ ਹੀ।
ਆਹੋ, ਨਾਲੇ ਇਹਨਾਂ ਦੇ ਘਰੇ ਭੇਜ ਬੰਦਾ।
ਹੈਂ, ਹਾਂ ਹਾਂ, ਇਹਨਾਂ ਦੇ ਘਰੇ ਵੀ ਭੇਜ ਦਾਂਗੇ।
ਪਾਲਿਆ ਕਣਕ ਤਾਂ ਚੰਗੀ ਆ ਤੋਖੀ ਯਾਰ, ਕਹਿਣ ਨੂੰ ਕੀ ਕਹਿਣਾ।
ਕਣਕ ਤਾਂ ਪੂਰੀ ਤਾਂ ਅਸਲ ਹੈ ਪਾਪਾ।
ਹਾਂ, ਸਰੋਂ ਹੈ ਤਾਂ ਬਹੁਤ ਸਰਬੱਤਣ ਪਈ ਆ, ਹੁਣ ਤਾਂ ਨਹੀਂ, ਬਸ ਇੱਥੇ ਪਾਣੀ ਦੀ ਪੱਕ ਜੂ ਨਾ।
ਹਜੇ ਤਾਂ ਪਾਣੀ ਲਾਏ ਨੂੰ 10 ਦਿਨ ਹੋਏ ਆ, ਹਜੇ ਤਾਂ ਕੋਈ ਚੱਕਰ ਹੀ ਨਹੀਂ।
ਹੁਣ ਤਾਂ ਲੋੜ ਹੀ ਨਹੀਂ, ਪੱਕ ਜੂ, ਹੁਣ ਤਾਂ ਠੰਡ ਪੈਣ ਲੱਗ ਗਈ।
ਇੱਕ ਹੋਰ ਭਾਲੂ ਵੱਧ ਤੋਂ ਵੱਧ।
ਆਹ ਇੱਕ ਨਾ ਕਿਤੇ ਇੰਨੇ ਪਾਣੀ ਦੀ ਕੀ ਲੋੜ।
ਮੈਂ ਇੱਕ ਤਾਂ ਲਾ ਦਾਂਗੇ ਆਪਾਂ, ਇੱਕ ਤਾਂ ਲਾ ਦਾਂਗੇ ਹੋਰ।
ਹਾਂ, ਚੱਲ ਤੇਰੀ ਸਲਾਹ ਲਾ ਦੀ। ਹੈਂ ਓਏ, ਇਕੱਠ ਬਾਠ ਯਾਰ, ਸਰਪੰਚ ਵੀ ਜਵਾਬ ਦੇ ਗਿਆ।
ਹਾਂ, ਅੱਜ ਸਰਪੰਚ ਨੂੰ ਵੀ ਕੰਮ ਸੀਗਾ ਆਪਾਂ ਤੇ ਇਹ ਪੁੱਛਿਆ ਸੀ ਮੈਂਬਰਾਂ ਨੂੰ, ਇੱਕ ਮੈਂਬਰ ਨੂੰ ਕੰਮ ਸੀਗਾ, ਉਹ ਕਹਿੰਦਾ ਕੱਲ ਤੇ ਰੱਖ ਲਓ ਜਾਂ ਪਰਸੋਂ ਤੇ ਰੱਖ ਲਓ, ਕਹਿੰਦਾ ਯਾਰ।
ਬੰਬਰਾਂ ਨੂੰ ਪੁੱਛਿਆ ਸੀ? ਚੱਲ ਆਹ ਸਰਪੰਚ ਬਿਨਾਂ ਤਾਂ ਗੱਲ ਵੀ ਨਹੀਂ ਚੱਲਣੀ।
ਹਾਂ, ਦੋਨਾਂ ਨੂੰ ਪੁੱਛਿਆ ਸੀਗਾ, ਮੈਂਬਰਾਂ ਕੋਲੇ ਵੀ ਵਗ ਗਿਆ ਸੀ।
ਹਾਂ, ਉਹ ਇੱਕ ਐਂ ਦੇਖ ਲਾ ਭੈਣ ਦੇ ਯਾਰ, ਤਾਂ ਉਹੀ ਸਿਆਣੇ ਕਹਿੰਦੇ ਮੂਹਰੇ ਆਉਂਦੀਆਂ ਬੰਤ ਹੋਰਾਂ ਨੇ ਉਧਰ ਤਾਂ ਦੱਬ ਚ ਕਰ ਰੱਖਿਆ।
ਹਾਂ
ਆਹ ਦੇਖ ਲੈ, ਵਿਹਲੇ ਹੀ ਪਿਆ ਕਿੱਲਾ ਬੰਦ।
ਹਾਂ, ਤਾਂ ਵਿਹਲੇ ਛੱਡ ਰੱਖਿਆ।
ਹੈਂ, ਛੱਡ ਕੇ ਰੱਖਿਆ, ਰਹਿ ਗਿਆ ਵਿਹਲਾ, ਹੋਈ ਨਹੀਂ ਇੱਥੇ ਕੁਛ।
ਹੋਰ ਪਾਣੀ ਨਹੀਂ ਮਿਲਿਆ ਮੈਨੂੰ ਲੱਗਦਾ ਉਹਨਾਂ ਨੂੰ।
ਉਹ ਨਾ ਨਾ, ਇਹ ਤਾਂ ਪਾਣੀ ਤਾਂ ਵੇਖ ਯਾਰ, ਉਦੋਂ ਜਦੋਂ ਸਰੋਂ ਨਹੀਂ ਬੀਜੀ ਉਹਨਾਂ ਨੇ ਉਹ ਥੱਲੇ ਦੀ ਬੀਜੀ ਸੀ ਇੱਥੇ ਬਾਈ, ਉਹੀ ਗੱਲ ਫਿਰ ਜਦੋਂ ਇਹ ਕਹਿਣ ਬੀ ਵਿੱਚੇ ਰਹਿ ਗਿਆ।
ਹੈਂ, ਹਾਂ ਹਾਂ ਹਾਂ
ਰੱਬ ਦੀ ਪਰਮਾਤਮਾ ਦੀ ਕੋਈ ਐਸੀ ਕਰੋਪੀ ਹੋਈ ਉੱਗਰੀ ਨਹੀਂ।
ਹਾਂ, ਉਗਰੀ ਨਹੀਂ।
ਕਿਤੇ ਕਿਤੇ ਬੂਟਾ ਜਿਹਾ ਸੀ, ਉਹ ਮਗਰੋਂ ਨਹੀਂ ਇਹਨਾਂ ਨੇ ਸੰਭਾਲ ਕਰੀ।